BHANA SIDHU ਆ ਸਾਡਾ ਰੱਬ ਯਾਰੋ, ਤੇ ਠੱਗਾਂ ਚੋਰਾਂ ਦੇ ਚਿੱਬ ਦਿੰਦਾ ਕੱਢ ਯਾਰੋ। ਠੱਗ ਚੋਰ ਰਹੇ ਆ ਪੰਜਾਬ ਛੱਡ ਭੱਜ ਭੱਜ ਯਾਰੋ, ਤੇ ਇਹਨਾਂ ਦਾ ਕਰੀਏ ਵਿਰੋਧ ਗੱਡ ਯਾਰੋ। ਇਹਨਾਂ ਖਾਧਾ ਆ ਪੰਜਾਬ ਵੱਢ ਵੱਢ ਯਾਰੋ, ਇਹਨਾਂ ਖਾਧਾ ਆ ਪੰਜਾਬ ਵੱਢ ਵੱਢ ਯਾਰੋ। ਤੇ ਵੀਰੋ, ਇੱਕੋ ਹੀ ਬੰਦਾ ਪੰਜਾਬ 'ਚ ਅੱਜ ਮੈਨੂੰ ਹੀਰੋ ਲੱਗਦਾ, ਭਾਨਾ ਸਿੱਧੂ। ਤੇ ਵਧੀਆ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਵਧੀਆ ਆ, ਲੋਕ ਸਪੋਰਟ ਵੀ ਕਰ ਰਹੇ ਆ ਯਾਰ, ਸਪੋਰਟ ਵੀ ਕਰਨੀ ਚਾਹੀਦੀ ਆ ਇਹੋ ਜਿਹੇ ਇਨਸਾਨ ਦੀ, ਕਿਉਂਕਿ ਚੰਗੇ ਇਨਸਾਨ ਦੀ ਵੀਰੋ ਸਪੋਰਟ ਕੀਤੀ ਹੋਊਗੀ ਤੇ ਸਾਨੂੰ ਉਹਦਾ ਫਾਇਦਾ ਹੋਊਗਾ। ਠੱਗਾਂ ਚੋਰਾਂ ਸਾਹਮਣੇ ਅਸੀਂ ਤਕੜੇ ਪਾਵਾਂਗੇ, ਸਾਡੇ 'ਚ ਯੂਨਿਟੀ ਆਏਗੀ, ਤਾਕਤ ਆਏਗੀ, ਠੱਗ ਚੋਰ ਕਮਜ਼ੋਰ ਪੈਣਗੇ। ਕਿਉਂਕਿ ਜਿਹੜੇ ਠੱਗ ਚੋਰ ਹੁੰਦੇ ਆ ਨਾ, ਠੱਗੀ ਬੰਦਾ ਉਹੀ ਮਾਰ ਸਕਦਾ ਜਿਹੜਾ ਸਟਰੋਂਗ ਆ, ਜਿਹਦੇ ਪਿੱਛੇ ਬੈਕਅਪ ਆ। ਮਾੜਾ ਬੰਦਾ ਠੱਗੀ ਕਿੱਥੋਂ ਮਾਰ ਲੂ? ਮਾੜਾ ਬੰਦਾ ਤੇ ਇੱਕ ਖਰਗੋਸ਼ ਆ, ਖਰਗੋਸ਼। ਉਹ ਜਿਵੇਂ ਖਰਗੋਸ਼ ਆਪਣਾ ਮਾਸ ਬਚਾਉਂਦਾ ਨਾ, ਮਾੜਾ ਬੰਦਾ ਤੇ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਬਚਾਉਂਦਾ ਹੀ ਰਹਿੰਦਾ ਵੀਰੋ। ਤੇ ਮੇਰੀ ਸਾਰੇ ਵੀਰਾਂ ਨੂੰ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਐਵੇਂ ਭਾਨੇ ਸਿੱਧੂ ਖਿਲਾਫ ਇੱਕ ਅੱਧੀ ਫੋਟੋ ਜੀ ਛੱਡ ਦੇਣਗੇ ਕਿਸੇ ਕੁੜੀ ਨਾਲ, ਐਵੇਂ ਕੋਈ ਮਾੜਾ ਮੋਟਾ ਫੋਟੋ ਜੀ ਬਣਾ ਕੇ ਤੇ ਕਮੈਂਟ ਜਿਹਾ ਲਿਖ ਕੇ ਰੱਖ ਦੇਣਗੇ, ਇਹੋ ਜਿਹੀਆਂ ਫਾਲਤੂ ਗੱਲਾਂ ਤੇ ਨਾ ਪਾਓ। ਸਾਥ ਦਿਓ ਭਾਨੇ ਸਿੱਧੂ ਦਾ ਵੀਰੋ, ਗੱਡ ਕੇ ਸਾਥ ਦਿਓ। ਕੋਈ ਬੰਦਾ ਅੱਜ ਸਾਡੇ ਵਿੱਚ ਭਗਤ ਸਿੰਘ ਵਾਲਾ ਕੰਮ ਕਰ ਰਿਹਾ ਆ ਤੇ ਉਹਦਾ ਸਾਥ ਦੇਵੋ। ਬਥੇਰਾ ਤੁਸੀਂ ਵੀਰੋ ਆਪਾਂ ਇਹੋ ਜਿਹੇ ਬੰਦਿਆਂ ਦਾ ਸਾਥ ਦਿੱਤਾ, ਬਹੁਤ ਵੋਟਾਂ ਪਾ ਪਾ ਬੰਦੇ ਚੁਣੇ, ਪਰ ਪੰਜਾਬ ਦਾ ਕਿਸੇ ਨਹੀਂ ਸਵਾਰਿਆ, ਕਿਸੇ ਕੋਈ ਪੰਜਾਬ ਦਾ ਨਹੀਂ ਸਵਾਰਿਆ। ਸਾਰੇ ਆਪੋ ਆਪਣਾ ਸਵਾਰ ਕੇ ਬਹਿ ਗਏ, ਕੋਠੀਆਂ, ਕਾਰਾਂ, ਜ਼ਮੀਨਾਂ, ਹੋਟਲਾਂ ਦੇ ਮਾਲਕ ਬਣ ਕੇ ਬਹਿ ਗਏ, ਪੈਟਰੋਲ ਪੰਪ ਵਿਦੇਸ਼ਾਂ 'ਚ ਖੋਲ੍ਹ ਲਿਆ, ਕਿਸੇ ਨੇ ਕੋਹ ਕਰ ਲਿਆ, ਕਿਸੇ ਨੇ ਇੰਗਲੈਂਡ ਵਰਗੀਆਂ ਜਗ੍ਹਾ ਦੇ ਪ੍ਰਾਪਰਟੀਆਂ ਬਣਾ ਲਈਆਂ, ਤੇ ਕੋਈ ਬੰਦਾ ਸਾਡੇ ਵਾਸਤੇ ਅੱਜ ਖੜਾ ਹੋਇਆ ਆ ਤੇ ਇਹਦਾ ਮੇਰੇ ਵੀਰ ਗੱਡ ਕੇ ਸਾਥ ਦੇਵੋ, ਗੱਡ ਕੇ। ਤੇ ਵੀਡੀਓ ਆਪਣਾ ਯਾਰ ਸ਼ੇਅਰ ਕਰ ਦਿਆ ਕਰੋ, ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ ਨਾ, ਕਮੈਂਟ ਕਮੁੰਟ ਚੱਜ ਨਾਲ ਪਾਇਆ ਕਰੋ। ਚੱਲ ਜੇ ਤੁਹਾਨੂੰ ਚੰਗਾ ਨਹੀਂ ਲੱਗਦਾ, ਤੁਸੀਂ ਮਾੜਾ ਲਿਖ ਦਿਆ ਕਰੋ, ਕੁਛ ਨਹੀਂ ਹੁੰਦਾ। ਦੱਸ ਦਿਆ ਕਰੋ ਗਲਤੀ ਪੂਰੀ ਕੀ ਆ ਕੀ ਨਹੀਂ, ਹੈ ਨਾ? ਬੰਦਾ ਵੀ ਉਹ ਪੜ੍ਹਦਾ ਸੋਚਦਾ ਹੈ ਨਾ। ਤੇ ਵੀਰੋ ਸਾਥ ਦੇਵੋ ਭਾਨੇ ਸਿੱਧੂ ਦਾ। ਮੈਂ ਹਾਲ ਤੱਕ ਭਾਨੇ ਸਿੱਧੂ ਨੂੰ ਮਿਲਿਆ ਨਹੀਂ, ਪਰ ਬਹੁਤ ਜਲਦੀ ਭਾਨੇ ਸਿੱਧੂ ਨੂੰ ਮਿਲਣਾ ਆ ਵੀ ਆਪਾਂ ਰੱਬ ਮੰਨਦੇ ਭਾਨੇ ਸਿੱਧੂ ਨੂੰ ਰੱਬ, ਸਿੱਧੀ ਗੱਲ ਆ।